ਅੱਜ ਬਰਨਾਲਾ ਵਿੱਚ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਸੈਮੀਨਾਰ ਕਰਵਾਇਆ ਗਿਆ ਇਸ ਸੈਮੀਨਾਰ ਦੌਰਾਨ ਲੋਕਾਂ ਨੂੰ ਨਸ਼ੇ ਵਿਰੁੱਧ ਨਾਟਕ ਖੇਡ ਕੇ ਜਾਗਰੂਕ ਕੀਤਾ ਗਿਆ ਇਸ ਸੈਮੀਨਾਰ ਵਿੱਚ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਉੱਚੇ ਤੌਰ ਤੇ ਪਹੁੰਚੇ ਉਨ੍ਹਾਂ ਕਿਹਾ ਕਿ ਬਰਨਾਲਾ ਪੁਲਿਸ ਦਾ ਇਹ ਬਹੁਤ ਹੀ ਵਧੀਆ ਉਪਰਾਲਾ ਹੈ डीआईजी मनदीप सिंह सिद्धू ਨੇ ਖੁਲਾਸਾ ਕੀਤਾ ਕਿ ਇਸ ਸੈਮੀਨਾਰ ਵਿੱਚ ਜ਼ਿਲ੍ਹੇ ਦੀਆਂ 113 ਪੰਚਾਇਤਾਂ ਨੇ ਮਤੇ ਪਾਸ ਕਰ ਦਿੱਤੇ ਹਨ ਕਿ ਉਹ ਨਸ਼ੇ ਦੀ ਇਸ ਮੁਹਿੰਮ ਵਿੱਚ ਪੁਲਿਸ ਤੋਂ ਵੀ ਅੱਗੇ ਹੋ ਕੇ ਨਸ਼ੇ ਵਿਰੁੱਧ ਮੋਰਚਾ ਖੋਲਣ ਗਿਆ। ਇਸ ਮੌਕੇ ਮਨਦੀਪ ਸਿੰਘ ਸਿੱਧੂ ਨੇ ਹੋਰ ਕੀ ਕਿਹਾ ਆਓ ਵੇਖਦੇ ਹਾਂ ਬਰਨਾਲਾ ਤੋਂ ਸਾਡੇ ਵਿਸ਼ੇਸ਼ ਪ੍ਰਤੀਨਿਧੀ ਜਤेंद्र ਦੇਵਗੰਦੀ ਇੱਕ ਖਾਸ ਰਿਪੋਰਟ। ਅੱਜ ਇੱਕ ਬਰਨਾਲੇ ਲਈ ਬੜਾ ਇਤਿਹਾਸਕ ਦਿਨ ਸੀ। ਜੀ ਮੋਹਨ ਸਿੰਘ ਕਰ ਲਓ ਪਲੀਜ਼ ਜਿੱਦੇ ਮਾਉਂਦੀ ਨਹੀਂ ਜਿੱਥੇ 113 ਪੰਚਾਇਤਾਂ ਨੇ ਯੋਗ ਨਸ਼ਿਆਂ ਦੇ ਵਿਰੁੱਧ ਜਿਹੜੀ ਕੈਂਪੇਨ ਚੱਲ ਰਹੀ ਹੈ ਉਹਦੇ ਵਿੱਚ ਪੁਲਿਸ ਨੂੰ ਇਹ ਵਿਸ਼ਵਾਸ ਤੋਂ ਆਇਆ ਕਿ ਇਹ ਲੜਾਈ ਸਾਡੀ ਲੜਾਈ ਹੈ ਅਸੀਂ ਪੁਲਿਸ ਦੇ ਨਾਲ ਮੋਢਾ ਹੀ ਮੋਢੇ ਨਾਲ ਮੋਢਾ ਲਾ ਕੇ ਨਹੀਂ ਲੜਾਂਗੇ ਪੁਲਿਸ ਤੋਂ ਅੱਗੇ ਹੋ ਕੇ ਲੜਾਈ ਅਸੀਂ ਇਹ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦੁਆਇਆ ਹੈ ਕਿ ਅਸੀਂ ਫੈਸਲਾ ਕਰ ਲਿਆ ਹੋ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿ ਨਹੀਂ ਦੇਣਾ ਨਸ਼ਾ ਪੰਜਾਬ ਚ ਰਹਿ ਨਹੀਂ ਦੇਣਾ ਇਹ ਪੰਚਾਇਤਾਂ ਨੇ ਇਹ ਵਿਸ਼ਵਾਸ ਦੁਆਇਆ ਸਾਨੂੰ ਕਿ ਇਹ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅਸੀਂ ਜਿਹੜੇ ਨਸ਼ਾ ਤੇ ਲੱਗ ਗਏ ਆ ਕੁਝ ਬੱਚੇ ਉਹਨਾਂ ਨੂੰ ਵਾਪਸ ਲਿਆਵਾਂਗੇ ਉਹਨੂੰ ਰੀਹੈਬਿਲੀਟੇਟ ਕਰਾਵਾਂਗੇ ਤੇ ਜਿਹੜਾ ਨਸ਼ਾ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅੱਜ ਮੈਨੂੰ ਲੱਗਦਾ ਪੰਜਾਬ ਚ ਸਭ ਤੋਂ ਵੱਡੀ ਬਰਨਾਲੇ ਵਿੱਚੋਂ 313 ਪੰਚਾਇਤਾਂ ਨੇ ਚੇਤਾਵਨੀ ਦਿੱਤੀ ਆ ਬੀਖ ਖਬਰਦਾਰ ਹੁਣ ਲੋਕਾਂ ਨੇ ਫੈਸਲਾ ਕਰ ਲਿਆ ਲੋਕਾਂ ਨੇ ਫੈਸਲਾ ਕਰ ਲਿਆ ਇਹ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਹੈ ਹੁਣ ਲੋਕਾਂ ਦੀ ਲੜਾਈ ਹੈ ਜਦੋਂ ਕੋਈ ਵੀ ਕੈਂਪੇਨ ਲੋਕ ਪਲੇਅਰ ਦਾ ਰੂਪ اختیار ਕਰਦੀ ਹੈ ਉਹ ਹਮੇਸ਼ਾ ਕਾਮਯਾਬ ਹੁੰਦੀ ਹੈ ਇਹਦੇ ਲਈ ਮੈਂ ਸਪੈਸ਼ਲੀ ਜਿਹੜੀ ਬਰਨਾਲਾ ਦੀ ਜਿਹੜੀ ਟੀਮ ਹੈ ਜਿਹੜੀ ਐਸਐਸਪੀ ਸਰਫਰਾਜ਼ ਆलम ਤੇ ਉਹਨਾਂ ਦੇ ਐਸਪੀ ਸਪਨ ਤੇ ਬਾਕੀ ਡੀਐਸਐਡੀ ਨੂੰ ਉਹਨਾਂ ਨੂੰ ਮੁਬਾਰਕਬਾਦ ਹੈ ਇੰਨਾ ਅੱਛਾ ਪ੍ਰੋਗਰਾਮ ਕੀਤਾ ਤੇ ਇਹ ਉਮੀਦ ਵੀ ਕਰਦਾ ਹੈ ਕਿ ਇਹ ਕੈਂਪੇਨ ਇਹ ਇੱਕ ਦਿਨ ਦੀ ਕੈਂਪੇਨ ਨਹੀਂ ਜੱਤ ਕਰ ਅਸੀਂ ਜੋ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਇੱਕ ਇਹ ਕਰਕੇ ਵੀ ਇਹ ਪ੍ਰੋਜੈਕਟ ਕਰ ਰਹੇ ਆ ਜਿਹੜੇ ਲੋਕ ਕਿ ਜਦ ਕੇ ਇਕਾ ਦੁੱਕਾ ਕਿਸੇ ਪਿੰਡ ਦੇ ਵਿੱਚ ਜਿਹੜੇ ਨਸ਼ਈ ਹੈ ਤੇ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸਾਰਾ ਪੰਜਾਬੀ ਨਸ਼ਈ ਹੈ ਉਹ ਜਿਹੜਾ ਅਸੀਂ ਹੈ ਧੋਣਾ ਉਹ ਤੋਂਣਾ ਇਸ ਕਰਕੇ ਮੈਨੂੰ ਉਮੀਦ ਹੈ ਵੀ ਅੱਛੇ ਰਿਜ਼ਲਟ ਦਿਓ ਜਿਹੜੇ ਜਿਹੜੇ ਨਸ਼ਈ ਆ ਨਸ਼ਈਆਂ ਨੂੰ ਰੀਹੈਬਿਲੀਟੇਟ ਜਿਹੜੇ ਕਿ ਹੈਲਥ ਅਥਾਰਟੀ ਦੇ ਨਾਲ ਮਿਲ ਕੇ ਜਿੱਥੇ ਫੈਸਿਲਿਟੀ ਹੈ ਉੱਥੇ ਪਹੁੰਚਾਇਆ ਜਾਵੇ ਪਿੰਡਾਂ ਦੇ ਸੁਲੂਕ ਨਾਲ ਪਹੁੰਚਾਇਆ ਜਾਵੇ ਜਿਹੜੇ ਨਸ਼ੇ ਦੇ ਤਸਕਰ ਆ ਉਹਨਾਂ ਨੂੰ ਜ਼ਿਲ੍ਹਾ ਦੇ ਵਿੱਚ ਬੰਦ ਕੀਤਾ ਜਾਵੇ ਜਿਹੜੀ ਪਾਪ ਦੀ ਤਮਕੂ ਦਾ ਖੂਨ ਪਸੀਨੇ ਦੀ ਕਮਾਈ ਆ ਜਿਹੜੀ ਤੇ ਉਹ ਉਹਨਾਂ ਨੇ ਸੋਚਿਆ ਵੀ ਜਿਹੜੀ ਉਹਨਾਂ ਦੀ ਜਿਹੜੀ ਹੈ ਮਾੜੀ ਕਮਾਈ ਆ ਉਹ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਂ ਨਾਲ ਜਿਹੜੀਆਂ ਪਟਿਆਲਾ, ਬਰਨਾਲਾ, ਸੂਰ ਮਲੇਰਕੋਟਲਾ ਸਾਰੇ ਚ ਵੱਡੇ ਲੈਵਲ ਤੇ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ ਫਿਰ ਇਹਦੇ ਚ ਅੱਗੇ ਪ੍ਰੋਵੀਜ਼ਨ ਆ ਪਟ ਐਂਡ ਡੀ ਪੀ ਐਸ ਜਿਹੜਾ ਕਿ ਉਹਨਾਂ ਨੂੰ ਜਿਹੜੇ ਤੁਸੀਂ ਹੁਣ ਦੇਖਿਆ ਜੇ ਰੀਸੈਂਟਲੀ ਇੱਕ ਜਿਹੜਾ ਆਪਣਾ ਜਿਹੜਾ ਸਮਗਲਰ ਹੈ ਜਿਹੜਾ ਉਹਦੇ ਵਿੱਚੋਂ ਉਹਨੂੰ ਆਸਾਮ ਜੇਲ੍ਹ ਦੇ ਵਿੱਚ ਟਰਾਂਸਫਰ ਹੋਇਆ ਜਿਹੜੇ ਡਰੱਗ ਵਿਚੋਂ ਤੋਂ ਫਿਰ ਬਾਜ਼ਰੀਆਂ ਆਉਂਦੇ ਤੇ ਉਹਨਾਂ ਨੂੰ ਵੀ ਇਹ ਇਸ ਗੱਲ ਦਾ ਸਮਝਣਾ ਚਾਹੀਦਾ ਪਾਪ ਦੀ ਕੀਤੀ ਕਮਾਈ ਲੋਕਾਂ ਦੀਆਂ ਲਾਸ਼ਾਂ ਤੇ ਕੀਤੀ ਲੋਕਾਂ ਨੂੰ ਪੰਗੀ ਪੋਸਤੀ ਬਣਾ ਕੇ ਲੋਕਾਂ ਨੂੰ ਕਿਰਾਏ ਪਾ ਕੇ ਧੀਆਂ ਦੇ ਜਿਹੜੇ ਆ ਉਹ ਸਵਾਗ ਅਜਾੜ ਕੇ ਕੋਈ ਬੰਦਾ ਖੁਸ਼ ਨਹੀਂ ਰਹਿ ਸਕਦਾ ਸੁਖੀ ਨਹੀਂ ਰਹਿ ਸਕਦਾ ਤੇ ਇਹ ਕਮਾਈਆਂ ਦਾ ਕੀ ਫਾਇਦਾ ਹੋਇਆ ਜਿਹੜੀਆਂ ਉਹ ਕਮਾਈਆਂ ਤੁਹਾਡੀਆਂ ਟੈ ਢੇਰੀ ਹੋ ਰਹੀਆਂ